ਸੂਬੇ ਵਿੱਚ ਲੋਕਡਾਊਨ ਦੇ ਚੱਲਦਿਆਂ ਜਿੱਥੇ ਇੱਕ ਪਾਸੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਪੁਲਿਸ ਦੀ ਜਵਿ ਨੂੰ ਸੁਧਾਰ ਲਈ ਅਲੱਗ-ਅਲੱਗ ਉਪਰਾਲੇ ਕੀਤੇ ਜਾ ਰਹੇ ਨੇ ਉੱਥੇ ਹੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਪੁਰਸਦਿਆ ਤਸਵੀਰਾਂ ਪੰਜਾਬ ਪੁਲਿਸ ਦੇ ਸਵਾਲੀਆ ਨਿਸ਼ਾਨ ਖੜੇ ਕਰ ਰਹੀਆਂ ਨੇ ਫਗਵਾੜਾ ਤੇ ਬਟਾਲਾ ਤੋਂ ਬਾਅਦ ਆਜਾ ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਤੋਂ ਜਿੱਥੇ ਦੁਕਾਨਾਂ ਬੰਦ ਕਰਾਉਣ ਆਏ ਦੋ ਪੁਲਿਸ ਮੁਲਾਜ਼ਮ ਰੇੜੀ ਵਾਲਿਆਂ ਦਾ ਫਰੂਟ ਤੋੜਨ ਦੇ ਵਾਲਾ ਬਰਤਨ ਹੀ ਨਾਲ ਲੈ ਗਏ ਨੇ ਉੱਥੇ ਪੀੜਿਤ ਫਰੂਟ ਵਾਲੇ ਅਸ਼ਵਨੀ ਕੁਮਾਰ ਨੇ ਦੱਸਿਆ ਕਿ ਉਹ ਫਰੂਟ ਵੇਚਣ ਦਾ ਕੰਮ ਕਰਦਾ ਏ ਅਤੇ ਉਹਨਾਂ ਨੂੰ ਰੇੜੀ ਨਹੀਂ ਲਗਾਉਣ ਦਿੱਤੀ ਜਾ ਰਹੀ ਸੀ ਅਤੇ ਸ਼ਾਮ ਦੇ ਕਰਫਿਊ ਤੋਂ ਪਹਿਲਾਂ ਹੀ ਪੁਲਿਸ ਆ ਕੇ ਉਹਨਾਂ ਨੂੰ ਭਜਾਉਣ ਲੱਗਿਆ ਅਤੇ ਕੱਲ ਵੀ ਜਦੋਂ ਉਹ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ ਤਾਂ ਰਾਸਤੇ ਵਿੱਚ ਕੁਝ ਗਾਹਕ ਕੋਲੋਂ ਫਰੂਟ ਖਰੀਦਣ ਲਈ ਆਏ ਅਤੇ ਗਾਹਕਾਂ ਨੂੰ ਫਰੂਟ ਤੋਲ ਕੇ ਦੇ ਰਿਹਾ ਸੀ ਤਾਂ ਇੱਕ ਟ੍ਰੈਫਿਕ ਪੁਲਿਸ ਮੁਲਾਜ਼ਮ ਧੱਕੇ ਨਾਲ ਉਸ ਦਾ ਫਰੂਟ ਤੋਲਣ ਵਾਲਾ ਬਰਤਨ ਹੀ ਉਥੋਂ ਚੁੱਕ ਕੇ ਲੈ ਗਿਆ। ਆਮੇ ਗਾਂ ਨੂੰ ਖਦਾ ਦੇ ਰੇੜੀ ਘਰ ਨੂੰ ਲੈ ਕੇ ਜਾਂਦੇ ਵੇਲੇ ਕਈ ਵਾਰੀ ਜਦੋਂ ਸੌਦਾ ਦਿੰਦੇ ਨੇ ਭਈ ਕਾਕ ਨੂੰ ਉਹ ਸੌਦਾ ਦਿੰਦੇ ਦਿੰਦੇ ਨਾ ਚਾਬਾ ਚੁੱਕ ਕੇ ਲੱਗ ਲੇਡੀ ਕਾਕ ਹੁੰਦਾਈ ਜੈਂਸ ਕਾਕ ਹੁੰਦਾਈ ਮਹਾਨਾ ਜੰਗਾ ਵੀ ਬੋਲਦੇ ਸੀ ਹਾਂਜੀ ਮਹਾਨਾ ਜੰਗਾ ਬੋਲ ਗਏ ਨਹੀਂ ਫਿਰ ਕਿਵੇਂ ਮਿਲਿਆ ਕਿਵੇਂ ਖਰਦਾ ਮੇਰੇ ਆ ਕੀ ਉਹ ਠੇਕੇ ਦਾ ਲੱਗਾ ਸੀ ਨੇ ਚਾਬਾ ਲੈ ਜਾ ਕੀ ਕਹਿੰਦੇ ਕੀ ਨੇ ਹੁਣ ਤੁਹਾਨੂੰ ਜਿਹੜੀ ਕਹਿੰਦੇ ਕੀ ਇੱਥੋਂ ਰਣੀਏ ਸਾਡੇ ਚਾਹੰਦੇ ਜੀ ਆਪ ਲਾਓ ਖਬਰ ਲਾਓ ਯਾਰ ਕੋਲੋਂ ਨਹੀਂ ਲੱਗਦਾ ਹੈ ਟਾਈਮ ਦਾ ਕਰਕੇ ਕਹਿੰਦੇ ਕਿ ਕੀ ਕਰੀ ਫਿਰ ਟਾਈਮ ਹੋ ਗਿਆ ਉਹਨੂੰ ਲਾਓ ਹੀ ਨਾ ਜੀ ਕੰਮ ਕਰੇਂ ਕਰੀ ਪੈਂਦੀ ਖਾਈ ਖਾਈ ਦਾ ਸਭ ਪਹਿਲਾਂ ਇਸ ਨੂੰ ਖਰਾਬ ਕਰਦਾ ਕਰਦਾ ਨੂੰ ਕਰਦਾ ਮਿਹਨਤ ਕਰਦੀ ਹੈ ਮਿਹਨਤ ਕਰਨੀ ਹੈ ਕਿ ਤੂੰ ਖਾਈ ਦੱਸ ਰਖਾਈਏ ਇਹ ਬੰਦਾ ਖਰਾਬ ਕਰਦਾ ਇਹਦੇ ਬੰਦੇ ਸੀ ਨਾਲ ਅੱਜ ਗਾਂ ਹੀ ਪ੍ਰਧਾਨ ਕੋਲ ਸੀ ਪ੍ਰਧਾਨ ਨਾਲ ਚਲੋ ਮਰ ਚਲੋ ਥੋੜੇ ਬੰਦੇ ਨਾਲ ਠੀਕ ਹੈ ਹੁਣ ਮੈਂ ਗੱਲ ਕਰਨ ਜਾ ਰਿਹਾ ਪੰਜ ਟਾਈਮ ਪੰਜ ਟਾਈਮ ਹੈ ਇਹ ਖਰਾਬ ਕਰਦਾ ਆ ਕੇ ਹਨ ਇਹ 5 ਵਜੇ ਤੋਂ ਪਹਿਲਾਂ ਠਾਣ ਆ ਜੇ ਤਾਨੂੰ ਨਾ ਆ ਪਰ ਆ ਪੰਜ ਵਜੇ ਠੀਕ ਹੈ ਨਾ ਕਿ ਚੱਲਦੇ ਹੋ ਕਿਹਨ ਜਾਂਦੇ ਅਸੀਂ ਖਾਈ ਕਿਥੇ ਦੱਸ ਖਾਈ ਕਿਥੇ ਅਸੀਂ ਮਿਹਨਤ ਕਰਦੇ ਤੁਖਾਣੀ ਤੁਖਾਣੀ ਹੁੰਦੀ ਹੈ ਉਹ ਚਕਾਰ ਕੀਤੀ ਕਿਸੇ ਦੀ ਇਨਾਂ ਕੋਲ ਕਰਨੀ ਹੀ ਅਜੇ ਆਏ ਬੰਦੇ ਜਿਹੜੇ ਕੋਈ ਮਰਨਾਲ ਜੇ ਮੈਂ ਕਰਨੀ ਸ਼ਿਕਾਇਤ ਆ ਗਈ। ਸੋ ਜੇਕਰ ਦੇਖਿਆ ਜਾਵੇ ਪਿਛਲੇ ਕੁਝ ਦਿਨ ਪਹਿਲਾਂ ਵੀ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਇੱਕ ਰਿਹੜੀ ਵਾਲੇ ਦੇ ਨਾਲ ਇਸ ਤਰ੍ਹਾਂ ਹੀ ਕੀਤਾ ਗਿਆ ਸੀ ਜਿਸ ਤੋਂ ਬਾਅਦ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਸੋ ਦੇਖਣਾ ਇਹ ਹੋਵੇਗਾ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਤੇ ਹੁਣ ਕੀ ਕਾਰਵਾਈ ਕੀਤੀ ਜਾਂਦੀ ਹੈ ਜੋ ਗਰੀਬਾਂ ਨੂੰ ਇਸ ਤਰ੍ਹਾਂ ਖੱਜਲ ਖੁਆਰ ਕਰਨ ਤੇ ਲੱਗੇ ਹੋਏ ਨੇ। ਲਾਈਵ ਤੇ ਚੈਨਲ ਦੇ ਲਈ ਫਿਰੋਜ਼ਪੁਰ ਤੋਂ ਸੁਖਚੰਦ ਸਿੰਘ ਦੀ ਰਿਪੋਰਟ।